Hello everyone, welcome to Taj Boutique Jagraon. ਅੱਜ ਆਪਾਂ ਟਰਾਊਜ਼ਰ ਦੀ stitching ਔਰ cutting ਦੋਨੋਂ ਹੀ ਸਮਝਾਂਗੇ। ਔਰ stitching ਕਰਨ ਲਈ ਟਰਾਊਜ਼ਰ ਦੀ ਆਪਾਂ ਨੂੰ ਕੁਝ ਰਿਕੁਆਇਰਡ ਮੈਜ਼ਰਮੈਂਟਸ ਚਾਹੀਦੀਆਂ ਹੁੰਦੀਆਂ। ਸੋ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਡਾਇਰੀ ਦੇ ਉੱਤੇ ਡਰਾਇੰਗ ਕਰਕੇ ਸਮਝਾਉਂਗੀ ਕਿ ਕਿਹੜਾ ਪੋਰਸ਼ਨ ਆਪਾਂ ਨੂੰ ਕਿੰਨਾ ਚਾਹੀਦਾ ਆ ਔਰ ਕਿੱਦਾਂ ਕਿਹੜੀ ਕਿਹੜੀ ਮੈਜ਼ਰਮੈਂਟ ਚਾਹੀਦੀ ਆ। ਤੁਸੀਂ ਉਸ ਚੀਜ਼ ਨੂੰ ਫੋਲੋ ਕਰਕੇ ਆਪਣਾ ਟਰਾਊਜ਼ਰ ਵੀ ਬਣਾ ਸਕਦੇ ਹੋ ਔਰ ਤੁਸੀਂ ਕਿਸੇ ਹੋਰ ਦਾ ਵੀ ਟਰਾਊਜ਼ਰ ਬਣਾ ਸਕਦੇ ਹੋ। ਸੋ ਆਜੋ ਆਪਾਂ ਦੇਖੀਏ ਕਿ ਆਪਾਂ ਨੂੰ ਕਿਹੜੀਆਂ-ਕਿਹੜੀਆਂ ਮੈਜ਼ਰਮੈਂਟਸ ਚਾਹੀਦੀਆਂ ਟਰਾਊਜ਼ਰ ਦੀ stitching ਲਈ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਆ ਟਰਾਊਜ਼ਰ ਦੀ ਲੰਬਾਈ, ਲੈਂਥ ਟਰਾਊਜ਼ਰ ਦੀ ਆਪਾਂ ਨੂੰ ਕਿੰਨੀ ਤਿਆਰ ਚਾਹੀਦੀ ਆ। ਉਹਦੇ ਲਈ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਦੇਖੋ ਮੈਂ ਇੱਥੇ ਡਰਾ ਕਰਦੀ ਆ ਕਿ ਫਰੰਟ ਔਰ ਬੈਕ। ਆ ਮੈਂ ਪਹਿਲਾਂ ਡਰਾ ਕਰ ਰਹੀ ਆ ਤੁਹਾਡਾ ਫਰੰਟ। ਸੋ ਆਪਾਂ ਸਟ੍ਰੇਟ plazo ਬਣਾਵਾਂਗੇ। ਟਰਾਊਜ਼ਰ ਸਟ੍ਰੇਟ ਜਿਹੜਾ ਹੁੰਦਾ, ਬੈਕ ਵਾਲਾ ਜਿਹੜਾ ਕ੍ਰੋਚ ਹੈ, ਆਸਣ ਥੋੜਾ ਜ਼ਿਆਦਾ ਹੁੰਦਾ ਹੈ। ਸੋ ਸਾਰੇ ਪੋਰਸ਼ਨਸ ਨੂੰ ਕੀ ਕੀ ਬੋਲਦੇ ਆ, ਮੈਂ ਤੁਹਾਨੂੰ ਇਹਦੇ 'ਚ ਵੀ ਦੱਸਦੀ ਆ। ਆਹ ਜਿਹੜਾ ਏਰੀਆ ਆਏਗਾ ਇੱਥੇ ਆਪਣੀ, ਇਹ ਜਿਹੜਾ ਆਪਾਂ ਟਰਾਊਜ਼ਰ ਬਣਾ ਰਹੇ ਆ, ਆਪਾਂ ਫੁੱਲੀ ਇਲਾਸਟੀਕੇਟਿਡ ਬਣਾ ਰਹੇ ਆ, ਫੁੱਲੀ ਇਲਾਸਟੀਕੇਟਿਡ ਬਣਾ ਰਹੇ ਆ ਤੇ ਇਹ ਆਪਣਾ ਆਏਗਾ ਵੇਸਟ ਲੈਵਲ, ਵੇਸਟ ਲੈਵਲ, ਠੀਕ ਹੈ ਜੀ। ਆ ਆਏਗਾ ਬੈਕ ਕ੍ਰੋਚ, ਫਰੰਟ ਕ੍ਰੋਚ, ਆਸਣ। ਆਹ ਹੈ ਸਾਡੇ ਕੋਲ ਫਰੰਟ, ਇਹ ਹੈ ਬੈਕ। ਹੁਣ ਇਧਰੋਂ ਦੀ ਆਪਾਂ ਬਾਕੀ ਜਿਹੜੀ ਮੈਜ਼ਰਮੈਂਟ ਆ ਉਹ ਕਿੱਦਾਂ ਕਿੱਦਾਂ ਲੈਣੀ ਆ। ਜਿਹੜੇ ਸਾਡੇ ਕੋਲ ਆ ਹੈ ਟਰਾਊਜ਼ਰ, ਆਪਾਂ ਰੈਡੀ ਰੈਡੀ ਦੇਖਣਾ, ਇਹ ਹੈ ਫੁੱਲ ਲੈਂਥ, ਫਰੰਟ ਔਰ ਬੈਕ ਦੀ ਸੇਮ ਆਏਗੀ, ਠੀਕ। ਦੂਸਰੀ ਮੈਜ਼ਰਮੈਂਟ ਜਿਹੜੀ ਲੈਂਥ 'ਚ ਚਾਹੀਦੀ ਆ ਉਹ ਸਾਨੂੰ ਆ ਚਾਹੀਦੀ ਹੈ, ਇਹਨੂੰ ਬੋਲਦੇ ਆ ਆਪਾਂ ਇਨਸਾਈਡ ਲੈਗ ਸੀਮ। ਜਿਹੜੀ ਟਰਾਊਜ਼ਰ ਦੀ ਅੰਦਰ ਵਾਲੀ ਸਿਲਾਈ ਆਉਂਦੀ ਹੈ, ਇਹ ਵੀ ਦੋਨਾਂ ਦੀ ਮੈਜ਼ਰਮੈਂਟ ਸੇਮ ਚਾਹੀਦੀ ਹੁੰਦੀ ਆ। ਪ੍ਰੋਬਲਮ ਜਿਹੜੀ ਹੁੰਦੀ ਆ ਕਿ ਤੁਰਦਿਆਂ ਟਾਈਮ ਇਹ ਚੱਕਿਆ ਜਾਂਦਾ, ਸਿਲਾਈ ਖਿੱਚੀ ਜਾਂਦੀ ਅੰਦਰ ਦੀ। ਅਗਰ ਇਹ ਇਨਸਾਈਡ ਲੈਗ ਸੀਮ ਦੀ ਮੈਜ਼ਰਮੈਂਟਸ ਇਕੁਅਲ ਨਹੀਂ ਫਰੰਟ ਬੈਕ ਪੱਲੇ ਦੀ, ਤੇ ਇਹ ਪ੍ਰੋਬਲਮ ਆਏਗੀ ਆਏਗੀ। ਦੂਸਰਾ ਉਹਦਾ ਮੇਜਰ ਰੀਜ਼ਨ ਇੱਕ ਹੋਰ ਹੁੰਦਾ ਆ ਕਿ ਕ੍ਰੋਚ, ਫਰੰਟ ਕ੍ਰੋਚ ਔਰ ਬੈਕ ਕ੍ਰੋਚ ਇਹ ਸੇਮ ਨਹੀਂ ਹੋਣੇ ਚਾਹੀਦੇ। ਪਿਛਲਾ ਆਸਣ ਜਿਹੜਾ ਆ ਉਹ 1 ਇੰਚ, 1.25 ਇੰਚ ਜਾਂ 1.5 ਇੰਚ ਵੱਡਾ ਹੋਣਾ ਚਾਹੀਦਾ ਆ ਫਰੰਟ ਵਾਲੇ ਕ੍ਰੋਚ ਤੋਂ। ਤੋਂ ਆਪਾਂ cutting ਜਦੋਂ ਕਰਾਂਗੇ, ਮੈਂ ਤੁਹਾਨੂੰ ਉਹਦੇ 'ਚ ਦੱਸੂੰਗੀ ਵੀ ਆਪਾਂ ਕਿੱਦਾਂ ਕਿੱਦਾਂ cutting ਕਰਨੀ ਹੈ ਇਹਨੂੰ। ਔਰ ਇਸ ਤੋਂ ਇਲਾਵਾ ਜਿਹੜੀ ਲੰਬਾਈਆਂ ਦੇ ਵਿੱਚ ਦੋ ਮੈਜ਼ਰਮੈਂਟ ਹੈ, ਇੱਕ ਫੁੱਲ ਲੈਂਥ ਆ ਗਈ, ਇਨਸਾਈਡ ਲੈਗ ਸੀਮ ਆ ਗਈ। ਫੇਰ ਹੁਣ ਜਿਹੜੀ ਵੇਸਟ ਆ, ਆਹ ਇਹ ਕਿੰਨੀ ਚਾਹੀਦੀ ਤੁਹਾਨੂੰ, ਵੇਸਟ ਹੋ ਗਈ। ਆਹ ਜਿਹੜਾ ਤੁਹਾਡਾ ਅੱਪਰ ਥਾਈ ਆਏਗਾ, ਆਹ ਏਰੀਆ ਜਿਹੜਾ ਆ ਉਹ ਅੱਪਰ ਥਾਈ, ਠੀਕ ਹੈ। ਇਹੀ ਫਿਰ ਇੱਧਰ ਆ ਜਿਹੜਾ ਆਏਗਾ, ਇਹ ਮਿਡ ਥਾਈ ਆ ਜਾਏਗਾ। ਇਦਾਂ ਹੀ ਨੀ ਲੈਵਲ ਆਏਗਾ, ਇਦਾਂ ਹੀ ਕਾਫ ਔਰ ਇਦਾਂ ਹੀ ਹੈਮ। ਹੁਣ ਮੈਂ ਪੰਜਾਬੀ 'ਚ ਵੀ ਦੱਸ ਦਿੰਨੀ ਆ, ਜਿਹੜਾ ਇਧਰੋਂ ਆਸਣ ਤੇ ਬਿਲਕੁਲ ਉੱਪਰ ਸ਼ਾਰਪ ਏਰੀਆ ਜਿੱਥੇ ਆਸਣ ਖਤਮ ਹੁੰਦਾ ਔਰ ਇਨਸਾਈਡ ਲੈਗ ਸੀਮ ਸ਼ੁਰੂ ਹੁੰਦੀ ਆ, ਜਿਹੜਾ ਪੱਟ ਦਾ ਮੈਜ਼ਰਮੈਂਟ ਹੁੰਦੀ ਆ ਉਹ ਕਿੰਨੀ ਚਾਹੀਦੀ ਆ। ਮਿਡ ਥਾਈ ਜਿਹੜਾ ਗੋਡੇ ਤੇ ਉੱਪਰ ਬਿਲਕੁਲ ਐਜ ਤੇ ਜਿਹੜਾ ਪੱਟ ਦਾ ਸਾਈਜ਼ ਹੁੰਦਾ ਉਹ ਕਿੰਨਾ ਆ। ਆਹ ਨੀ ਲੈਵਲ ਮਤਲਬ ਗੋਡਾ ਕਿੰਨੀ ਕੁ ਚੌੜਾਈ 'ਚ ਕਿੰਨਾ ਕੁ ਲੂਜ਼ ਰੱਖਣਾ ਆ, ਟਾਈਟ ਕਰਨਾ। ਅਗਰ ਤੁਸੀਂ ਪੈਂਟ ਸਟਾਈਲ ਬਣਾ ਰਹੇ ਹੋ ਤਾਂ ਤੁਸੀਂ ਪ੍ਰੋਪਰ ਫਿਟ ਨਾਪ ਲਓਗੇ, ਅਗਰ ਤੁਸੀਂ ਸਟ੍ਰੇਟ ਟਰਾਊਜ਼ਰ ਬਣਾ ਰਹੇ ਹੋ ਤਾਂ ਤੁਸੀਂ ਲੂਜ਼ ਫਿਟ ਨਾਪ ਲਓਗੇ। ਸੇਮ ਆਹ ਕਾਫ ਪਿੰਜਣੀ ਜਿਹੜੀ ਉਹ ਕਿੰਨੀ ਕੁ ਹੈ ਔਰ ਹੈਮ ਪੌਂਚਾ ਕਿੰਨਾ ਆਪਾਂ ਟਰਾਊਜ਼ਰ ਦਾ ਰੱਖਣਾ ਆ। ਪੌਂਚਾ ਵੱਡਾ ਛੋਟਾ ਹੁੰਦਾ, ਉਦਾਂ ਹੀ ਆਪਣੇ ਟਰਾਊਜ਼ਰਸ ਦੀ ਜਿਹੜੀ ਆ ਡਿਜ਼ਾਈਨਿੰਗ ਔਰ ਟਰਾਊਜ਼ਰ ਦੇ ਨਾਮ ਚੇਂਜ ਹੋ ਜਾਂਦੇ ਆ ਸਿਰਫ ਇੱਕ ਪੌਂਚੇ ਤੋਂ। ਤਾਂ ਇਹ ਜਿਹੜੀ ਮੈਜ਼ਰਮੈਂਟ ਆ ਇਹ ਆਪਾਂ ਨੂੰ ਚਾਹੀਦੀਆਂ। ਇਦਾਂ ਹੀ ਹੁਣ ਅਗਰ ਆਪਾਂ ਬੈਕ ਤੇ ਵੀ ਦੇਖੀਏ ਤੇ ਬੈਕ ਦੀਆਂ ਵੀ ਸੇਮ ਮੈਜ਼ਰਮੈਂਟਸ ਚਾਹੀਦੀਆਂ ਹੋਣਗੀਆਂ, ਅੱਪਰ ਥਾਈ ਦੀਆਂ, ਮਿਡ ਥਾਈ ਦੀਆਂ, ਨੀ ਲੈਵਲ, ਕਾਫ ਲੈਵਲ ਔਰ ਹੈਮ ਲੈਵਲ। ਠੀਕ ਹੈ, ਇਹ ਸਾਰੀਆਂ ਮੈਜ਼ਰਮੈਂਟਸ ਚਾਹੀਦੀਆਂ। ਹੁਣ ਮੈਂ ਤੁਹਾਨੂੰ ਆਹ ਦੱਸਿਆ ਸੀ ਕਿ ਵੇਸਟ ਲੈਵਲ ਆਪਣਾ ਇਹ ਸਭ ਤੋਂ ਉੱਪਰ ਜਿਹੜਾ ਆਪਾਂ ਫੁੱਲੀ ਇਲਾਸਟਿਕੇਟਡ ਬਣਾ ਰਹੇ ਹਾਂ, ਆਪਾਂ ਨੂੰ ਇਹ ਵੀ ਚਾਹੀਦਾ ਆ ਕਿ ਇਹ ਕਿੰਨਾ ਹੁੰਦਾ ਆ। ਠੀਕ ਹੈ, ਇਹ ਆਪਣਾ ਆਏਗਾ ਹਿੱਪ ਲੈਵਲ, ਆਪਣੀ ਹਿੱਪ ਰਾਉਂਡ 'ਚ ਕਿੰਨੀ ਆ, ਕਿਉਂਕਿ ਆਪਾਂ ਹਿੱਪ ਤੇ ਜਿੱਥੇ ਬੰਨਣਾ ਆ ਉੱਥੇ ਆਪਾਂ ਕਸਟਮਰ ਦੀ ਮੈਜ਼ਰਮੈਂਟ ਲੈ ਲੈਣੀ ਆ ਵੀ ਆਪਾਂ ਕਿੱਥੇ ਕੁ ਇਹ ਟਰਾਊਜ਼ਰ ਬੰਨਣਾ ਆ। ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਇੱਧਰ ਮੈਂ ਹੁਣ ਜਿਹੜੀ ਰਿਕੁਆਇਰਮੈਂਟ ਆ ਇਦਾਂ ਤੇ ਆਪਾਂ ਲੈ ਲਈ, ਸੇਮ ਵੇ ਦੇ ਨਾਲ ਆਪਾਂ ਇਹਨੂੰ ਹੁਣ ਇੱਧਰ ਰਾਈਟ ਅਪ ਕਰ ਲੈਣਾ ਆ। ਲੰਬਾਈ ਕਿੰਨੀ ਚਾਹੀਦੀ ਆ, ਹਿੱਪ ਕਿੰਨੀ ਹੋ ਗਈ, ਰਾਉਂਡ ਹਿੱਪ। ਠੀਕ ਹੈ ਜੀ, ਰਾਉਂਡ ਹਿੱਪ। ਨੈਕਸਟ ਜਿਹੜਾ ਆਏਗਾ ਅੱਪਰ ਥਾਈ, ਫਿਰ ਮਿਡ ਥਾਈ, ਨੀ, ਕਾਫ ਔਰ ਹੈਮ। ਠੀਕ ਹੈ, ਇਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਆ inside leg seam, ILS, inside leg seam। ਇਹਦੀ ਵੀ ਨਾਪ ਤੁਸੀਂ ਲੰਬਾਈ ਜਿਹੜੀ ਆ ਲੈ ਲੈਣੀ ਆ। ਅਗਰ ਤੁਹਾਡੇ ਕੋਲ ਟਰਾਊਜ਼ਰ ਹੈ ਤਾਂ ਤੁਸੀਂ ਉੱਥੋਂ, ਨਹੀਂ ਤਾਂ ਬਾਡੀ ਤੋਂ ਵੀ ਤੁਸੀਂ ਮੈਜ਼ਰਮੈਂਟ ਇਹ ਲੈ ਸਕਦੇ ਹੋ। ਓਕੇ, ਇਹਨਾਂ ਤੋਂ ਇਲਾਵਾ ਜਿਹੜੀ ਹੋਰ ਮੈਜ਼ਰਮੈਂਟ ਤੁਹਾਨੂੰ ਚਾਹੀਦੀ ਆ ਉਹ ਕਿਹੜੀ ਹੈਗੀ ਆ ਕਿ ਤੁਸੀਂ ਫੈਬਰਿਕ ਦੇ ਉੱਪਰ ਫੋਲਡਿੰਗ ਲਈ ਕਿੰਨਾ ਏਰੀਆ ਛੱਡਣਾ ਔਰ ਨੀਚੇ ਕਿੰਨਾ ਛੱਡਣਾ। ਰਿਕੁਆਇਰਮੈਂਟ ਤੁਹਾਡੇ ਟਰਾਊਜ਼ਰ ਦੀ ਕਿੱਦਾਂ ਦੀ ਆ, ਤੁਹਾਡੇ ਕਸਟਮਰ ਦੀ ਡਿਮਾਂਡ ਕਿੱਦਾਂ ਦੀ ਆ।
ਤੁਸੀਂ ਮੋਸਟਲੀ ਕੀ ਕਰ ਸਕਦੇ ਹੋ, 2 ਇੰਚ ਦਾ ਫੈਬਰਿਕ ਨੀਚੇ ਛੱਡ ਸਕਦੇ ਹੋ ਫੋਲਡਿੰਗ ਲਈ, ਪਰ ਅਗਰ ਤੁਸੀਂ ਬਹੁਤ ਬ੍ਰੌਡ ਫੋਲਡ ਕਰਨਾ ਜਾਂ ਪੇਸਟਿੰਗ ਲਗਾਉਣੀ ਆ ਨੀਚੇ, ਉਹਨੂੰ ਪੇਸਟਿੰਗ 'ਚ ਫੋਲਡ ਕਰਨਾ ਜਾਂ ਕਟਵਰਕ 'ਚ ਫੋਲਡ ਕਰਨਾ, ਤਾਂ ਤੁਹਾਨੂੰ ਉਸ ਹਿਸਾਬ ਦੇ ਨਾਲ ਫੈਬਰਿਕ ਐਕਸਟਰਾ ਲੈਣਾ ਪਏਗਾ ਤੇ ਉਹ ਤੁਸੀਂ ਲੰਬਾਈ ਦੇ ਵਿੱਚ ਐਡ ਕਰੋਗੇ। ਹੁਣ ਆਪਾਂ ਲੰਬਾਈ ਲੈਂਦੇ ਆ, ਲੰਬਾਈ ਲੈ ਕੇ ਤੁਹਾਨੂੰ ਦੱਸਦੇ ਆ ਵੀ ਇਹ ਕਿੰਨਾ ਕਿੰਨਾ ਟਰਾਊਜ਼ਰ ਹੈ ਤੇ ਆਪਾਂ ਟਰਾਊਜ਼ਰ ਦੀ cutting ਸਟਾਰਟ ਕਰਦੇ ਆ। ਸੋ ਆਪਾਂ ਲੈਂਥ ਜਿਹੜੀ 38 ਇੰਚਸ ਰੈਡੀ ਰੱਖਣੀ ਆ। ਰਾਉਂਡ ਹਿੱਪ ਆਪਣੀ ਆ ਰਹੀ ਹੈ 32 ਇੰਚਸ, ਰਾਉਂਡ ਹਿੱਪ 32 ਇੰਚਸ ਆ ਰਹੀ ਹੈ ਤੇ ਉਹਦਾ ਹਾਫ ਆਪਾਂ 16 ਲਿਆ, ਉਸ ਤੋਂ ਹਾਫ ਆਪਾਂ 8 ਲੈ ਲਿਆ। It means 32 ਆਪਣੀ ਰਾਉਂਡ ਚਾਹੀਦੀ ਆ ਔਰ ਆਹ ਜਿਹੜਾ ਏਰੀਆ ਉਹ ਸਾਨੂੰ ਸਿਰਫ 8 ਇੰਚ ਚਾਹੀਦਾ। ਆਹ ਵਾਲਾ ਜਿਹੜਾ ਇੱਕ ਪਾਸਾ ਫਰੰਟ ਦਾ ਉਹ 8 ਇੰਚ ਚਾਹੀਦਾ, ਠੀਕ ਹੈ। Upper thigh 11 inches, mid thigh 9, ਨੀ 8, ਕਾਫ 7 ਤੇ ਹੈਮ ਵੀ 7, ਮਤਲਬ ਪੌਂਚਾ 7 ਇੰਚ ਦਾ ਟਰਾਊਜ਼ਰ ਚਾਹੀਦਾ ਸਾਨੂੰ। ਸੋ ਇਹ ਮੈਜ਼ਰਮੈਂਟ ਦੇ ਅਕੋਰਡਿੰਗ ਆਪਾਂ ਹੁਣ ਫੈਬਰਿਕ cutting ਕਰਾਂਗੇ, ਪਹਿਲਾਂ ਮਾਰਕਿੰਗ ਕਰਾਂਗੇ, ਤੁਹਾਨੂੰ ਮੈਂ ਦਿਖਾਉਂਗੀ ਕਿ ਮਾਰਕਿੰਗ ਕਿਵੇਂ ਕਰੀਦੀ ਹੈ ਟਰਾਊਜ਼ਰ ਦੀ ਔਰ ਫਿਰ ਉਹਨੂੰ ਆਪਾਂ cutting ਕਰਕੇ stitching ਪਾਰਟ ਦੇ ਵਿੱਚ ਭੇਜਾਂਗੇ। ਆ ਆਪਾਂ ਫੈਬਰਿਕ ਹੈ ਟਰਾਊਜ਼ਰ ਦਾ, ਪਲੇਨ ਟਰਾਊਜ਼ਰ ਗਲੇਸ ਕਾਟਨ ਦੇ ਵਿੱਚ ਫੈਬਰਿਕ ਆ ਤੇ ਆਪਾਂ ਰੋਂਗ ਸਾਈਡ ਤੇ ਇਹਨੂੰ ਇਦਾਂ ਕਰਕੇ ਵਿਛਾ ਲੈਣਾ। ਆ ਹੈ ਸ਼ਰਟ ਦਾ ਫੈਬਰਿਕ ਔਰ ਅਸੀਂ ਸ਼ਰਟ ਦੇ ਫੈਬਰਿਕ ਦੀ ਟਰਾਊਜ਼ਰ ਦੇ ਵਿੱਚ ਡਿਜ਼ਾਈਨਿੰਗ ਕਰਨੀ ਆ। ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਡਿਜ਼ਾਈਨਿੰਗ ਕਿੱਦਾਂ ਕਰਨੀ ਆ। ਫੁੱਲੀ ਇਲਾਸਟੀਕੇਟਿਡ ਹੈ, ਸੋ ਪਹਿਲਾਂ ਆਪਾਂ ਵੇਸਟ ਇੱਥੇ ਡਰਾ ਕਰ ਲਾਂਗੇ। ਆ ਸਾਡਾ ਕ੍ਰੋਚ ਆਏਗਾ ਔਰ ਸਟ੍ਰੇਟ ਟਰਾਊਜ਼ਰ ਬਣਾਉਣਾ ਆਪਾਂ, ਤੇ ਆਪਾਂ ਇੱਥੇ ਇਹ ਵਾਲਾ ਫੈਬਰਿਕ ਜਿਹੜਾ ਪ੍ਰਿੰਟਡ ਆ, ਆ ਇੰਨੇ ਪੋਰਸ਼ਨ 'ਚ ਆਪਾਂ ਪ੍ਰਿੰਟਡ ਫੈਬਰਿਕ ਐਡ ਕਰਨਾ। ਪ੍ਰਿੰਟਡ ਫੈਬਰਿਕ ਔਰ ਇਹ ਪਲੇਨ ਫੈਬਰਿਕ ਔਰ ਇਹ ਵੀ ਫੈਬਰਿਕ ਆਪਾਂ ਨੂੰ ਪਲੇਨ ਚਾਹੀਦਾ। ਸੋ ਇਹ ਫੈਬਰਿਕ ਜਿਹੜਾ ਆਪਾਂ 7 ਇੰਚਸ ਐਡ ਕਰਨਾ ਆ ਔਰ ਇੱਥੇ ਇੱਕ ਲੇਸ ਲਗਾਣੀ ਆ ਆਪਾਂ। ਸ਼ਰਟ ਦੇ ਉੱਤੇ ਇੱਕ ਲੇਸ ਲੱਗੀ ਹੋਈ ਆ, ਲੇਸ ਲਗਾਣੀ ਆ, ਉਹ ਇਦਾਂ ਕਰਕੇ ਲੇਸ ਆਏਗੀ। ਇੱਕ ਸੇਮ ਵੇ ਦੇ ਨਾਲ ਅਸੀਂ ਉੱਪਰ ਲੇਸ ਕਰਨੀ ਹੈ। ਲੇਸ ਇਨਸਰਟ ਕਰਾਂਗੇ ਟਰਾਊਜ਼ਰ ਦੇ ਵਿੱਚ, ਜੋ ਡਿਜ਼ਾਈਨਿੰਗ ਦੇ ਨਾਲ ਹਾਈਲਾਈਟ ਹੋ ਜਾਊਗਾ। ਸੋ ਇਹ ਆਪਾਂ ਟਰਾਊਜ਼ਰ ਬਣਾਉਣਾ। ਹੁਣ ਸਾਨੂੰ ਲੰਬਾਈ ਦੇ ਵਿੱਚ ਆ 7 ਇੰਚਸ ਮਾਈਨਸ ਚਾਹੀਦਾ, ਮਤਲਬ 7 ਇੰਚ ਅਸੀਂ ਇਹ ਐਡ ਨਹੀਂ ਕਰਨਾ, ਤਾਂ ਲੰਬਾਈ ਦੇ ਵਿੱਚ ਆਪਾਂ 7 ਇੰਚ ਘਟਾ ਕੇ ਰੱਖਾਂਗੇ ਤਾਂ ਕਿ ਆਪਾਂ ਇਹਨੂੰ ਕੱਟ ਕਰ ਦਈਏ ਔਰ 7 ਇੰਚ ਕੱਪੜਾ ਐਕਸਟਰਾ ਐਡ ਕਰ ਦਈਏ।
ਸੋ ਆਹ ਦੇਖੋ, ਡਬਲ ਫੋਲਡ ਤੇ ਮੈਂ ਫੈਬਰਿਕ ਫੋਲਡ ਕੀਤਾ ਸੀ, ਡਬਲ ਫੋਲਡਿੰਗ ਤੇ ਫੈਬਰਿਕ ਹੈ ਔਰ ਇਹਨੂੰ ਮੈਂ ਇਦਾਂ ਕਰਕੇ ਵਿਛਾ ਲੈਣਾ। ਆਇਰਨ ਕਰ ਲਿਆ ਆਪਾਂ ਫੈਬਰਿਕ ਔਰ ਇਹਨੂੰ ਮੈਂ ਹੁਣ ਇਦਾਂ ਕਰਕੇ ਫੋਲਡ ਕਰਾਂਗੀ ਸੀ। ਠੀਕ ਹੈ ਜੀ, ਇਦਾਂ ਫੋਲਡ ਕੀਤਾ। ਹੁਣ ਆ ਮੈਂ ਕਿੰਨਾ ਫੋਲਡ ਕੀਤਾ, ਆ ਆਪਣੀ ਆਪਾਂ ਨੂੰ ਇੱਥੇ ਹੀ ਮੈਜ਼ਰਮੈਂਟ ਚਾਹੀਦੀ ਆ। ਸੋ ਫਰੰਟ ਵਾਲਾ ਜਿਹੜਾ ਆਪਣਾ ਅਪਰ ਥਾਈ ਸੀਗਾ ਉਹ 11 ਇੰਚਸ ਸੀਗਾ, ਤਾਂ 11 ਇੰਚਸ ਆਪਾਂ ਇਧਰੋਂ ਫੋਲਡ ਮਾਰ ਲੈਣਾ ਤੇ ਆਪਾਂ ਮਾਰਕਿੰਗ ਕਰਾਂਗੇ ਇੱਥੇ 11 11 ਇੰਚਸ ਦੀ। ਐਲ ਸਕੁਅਰ ਬੋਲਦੇ ਇਹਨੂੰ, ਠੀਕ ਹੈ ਜੀ। ਇਹ ਸਿੱਧਾ ਆਪਣਾ ਨਿਸ਼ਾਨ ਲਗਾਉਣ ਲਈ ਦੇਖੋ ਕੰਮ ਆਉਂਦਾ ਆ ਕਿ ਜਿੱਥੇ ਆਪਾਂ ਸਟ੍ਰੇਟ ਮਾਰਕਿੰਗ ਕਰਨੀ ਆ, ਕੱਪੜੇ ਚੋਂ ਕਾਣ ਕੱਢਣੀ ਆ, ਤੇ ਆਪਣੇ ਇਹ ਉਹ ਸਕੇਲ ਇੱਥੇ ਕੰਮ ਆਏਗਾ। ਠੀਕ ਆ, ਦੇਖੋ ਮੈਂ ਮਾਰਕਿੰਗ ਕੀਤੀ, ਮਾਰਕਿੰਗ ਕਰਕੇ ਹੁਣ ਮੈਨੂੰ 11 ਇੰਚ ਨੂੰ ਮੈਂ ਦੇਖੋ ਇਦਾਂ ਕਰਕੇ ਫੈਬਰਿਕ ਨੂੰ, ਲੋ ਜੀ, ਇਦਾਂ ਕਰਕੇ ਮੈਂ ਫੋਲਡ ਮਾਰ ਲੈਣਾ ਇਹਨੂੰ ਫੈਬਰਿਕ ਨੂੰ। ਨਾਲ ਹੀ ਹੁਣ ਮੈਂ ਇਧਰੋਂ ਨੀਚੇ ਜਿਹੜਾ ਇੱਧਰ ਬਿਲਕੁਲ ਓਪਨ ਏਰੀਆ ਆ, ਇੱਧਰ ਵੀ ਮਾਰਕਿੰਗ ਕਰੂੰਗੀ। ਜਿੰਨਾ ਐਕਸਟਰਾ ਫੈਬਰਿਕ ਹੈ ਉਹਨੂੰ ਆਪਾਂ cutting ਕਰਕੇ ਸਾਈਡ ਤੇ ਕੱਢ ਦੇਣਾ। ਠੀਕ, ਨਾਲ ਹੀ ਆ ਇੰਨਾ ਫੱਟਾ ਫੋਲਡ ਕਰਨ ਲਈ ਜਿੰਨਾ ਕੁ ਸਕੇਲ ਹੈ ਇੰਨਾ ਕੀ ਆਪਾਂ ਨੀਚੇ ਫੋਲਡਿੰਗ ਲਈ ਏਰੀਆ ਛੱਡ ਦਾਂਗੇ। ਆ ਦੇਖੋ ਜੀ, ਇੰਨਾ ਫੋਲਡਿੰਗ ਲਈ ਏਰੀਆ। ਹੁਣ ਆਪਾਂ ਲੰਬਾਈ ਦੇ ਵਿੱਚ 7 ਇੰਚ ਮਾਈਨਸ ਕਰਨੇ ਆ। 38 ਇੰਚਸ ਆਪਣੀ ਅਗਰ ਲੰਬਾਈ ਹੈ ਤੇ ਆਪਾਂ 31 ਇੰਚਸ ਤਿਆਰ ਰੱਖਣੀ ਆ ਤੇ 7 ਇੰਚ ਦਾ ਆਪਾਂ ਵਿੱਚ ਕੱਪੜਾ ਪਾਉਣਾ। ਠੀਕ ਹੈ ਜੀ। ਸੋ ਆਪਾਂ ਇੱਥੋਂ 31 ਇੰਚਸ ਦੀ ਮਾਰਕਿੰਗ ਕਰਨੀ ਹੈ। ਨੀਚੇ 2 ਇੰਚ ਫੋਲਡ ਕਰਨ ਲਈ ਮੇਰਾ ਏਰੀਆ ਸੀ, ਆ 2 ਇੰਚ ਦਾ ਮੇਰਾ ਫੋਲਡ ਕਰਨ ਲਈ ਏਰੀਆ ਛੱਡਤਾ। ਇੱਥੋਂ 31 ਇੰਚ ਦੀ ਮਾਰਕਿੰਗ ਕਰੂੰਗੀ ਮੈਂ। ਇਹਨੂੰ ਵੀ ਸਕੇਲ ਦੇ ਨਾਲ ਆਪਾਂ ਸਟ੍ਰੇਟ ਮਾਰਕਿੰਗ ਕਰ ਲਾਂਗੇ। ਸੇਮ ਵੇ ਦੇ ਨਾਲ ਉੱਪਰ ਇਲਾਸਟਿਕ ਲਈ ਵੀ ਫੋਲਡ ਮਾਰਨਾ। ਠੀਕ ਹੈ ਜੀ, ਆ ਇਲਾਸਟਿਕ ਲਈ ਫੋਲਡ ਹੋ ਗਿਆ। ਔਰ ਇੱਕ ਤੁਸੀਂ ਹੋਰ ਸਕੇਲ ਦਾ ਮਾਰਕਿੰਗ ਕਰੋਗੇ, ਉਹ ਕਰਨੀ ਆ ਬੈਕ ਕ੍ਰੋਚ ਦੇ, ਜਿਹੜਾ ਆਪਾਂ ਉੱਪਰ ਨੂੰ ਐਕਸਟੈਂਡ ਕਰਨਾ, ਵਧਾਉਣਾ ਆ, ਪਿਛਲਾ ਆਸਣ ਜਿਹੜਾ ਵਧਾਉਣਾ। ਹੁਣ ਆ ਦੇਖੋ ਤੁਹਾਡੇ ਕੋਲ ਇੱਧਰ ਆਪਾਂ ਨੂੰ ਫਰੰਟ ਜਿਹੜਾ ਏਰੀਆ ਸੀ, ਆਪਣੀ ਜਿਹੜੀ ਹਿੱਪ ਆਈ ਸੀਗੀ ਰਾਉਂਡ ਹਿੱਪ, ਉਹ 8 ਇੰਚ ਚਾਹੀਦਾ ਸੀ, ਹੈ ਨਾ? 8 ਇੰਚ ਚਾਹੀਦਾ ਸੀ ਤੇ ਆਪਾਂ ਬਸ ਇੱਥੇ 8 ਇੰਚ ਦੀ ਮਾਰਕਿੰਗ ਕਰ ਲੈਣੀ। ਦੇਖੋ ਇਦਾਂ 8 ਇੰਚ ਦੀ ਮਾਰਕਿੰਗ ਕਰ ਲਈ। 8 ਇੰਚ ਤੋਂ ਬਾਅਦ ਅਸੀਂ ਇੱਥੋਂ 15 ਇੰਚ ਰੱਖਣਾ ਆ ਡਾਊਨ ਔਰ ਇੱਥੇ 90 ਡਿਗਰੀ ਦਾ ਅਸੀਂ ਐਂਗਲ ਬਣਾਉਣਾ। ਆ ਦੇਖੋ ਜੀ, 90 ਡਿਗਰੀ ਦਾ ਐਂਗਲ ਆਹਾ, ਔਰ ਇਹਨੂੰ ਤੁਸੀਂ ਇਦਾਂ ਕਰਕੇ ਸ਼ੇਪ ਦੇ ਦੋਗੇ।
ਆਹ ਤੁਸੀਂ ਜਿਹੜੀ ਸ਼ੇਪ ਦਿੱਤੀ ਆ, ਇਹ ਤੁਹਾਡੇ ਆਸਣ ਦੀ ਸ਼ੇਪ ਆਏਗੀ, ਆ ਫਰੰਟ ਕਰੋਚ ਆਏਗਾ। ਔਰ ਇਦਾਂ ਹੀ ਤੁਸੀਂ ਹੁਣ ਨੀਚੇ ਆਓ ਤੇ ਆਪਾਂ ਇਹ ਜਿਹੜਾ ਪੌਂਚਾ ਰੱਖਣਾ ਆ ਉਹਨਾਂ ਰੱਖਾਂਗੇ। 8 ਦਾ ਅੱਧ ਹੋ ਗਿਆ 4, ਤੇ ਆਪਾਂ ਪੌਂਚਾ ਜਿਹੜਾ ਰੱਖਣਾ ਆ ਉਹ 7 ਇੰਚ ਰੱਖਣਾ, 7 ਇੰਚ ਪੌਂਚਾ ਰੱਖਣਾ। ਇਹ 8 ਟੋਟਲ 8 ਇੰਚ ਉੱਪਰੋਂ ਰੱਖਿਆ ਸੀ, 8 ਇੰਚ ਦਾ ਅੱਧ ਆਪਾਂ ਪਹਿਲਾਂ 4 ਇੰਚ ਕਰ ਲੈਣਾ। ਫਿਰ ਅਸੀਂ ਇੱਥੋਂ 7 ਇੰਚ ਪੌਂਚਾ ਤਿਆਰ ਰੱਖਣਾ ਤੇ 3.5 ਇੱਧਰ, 3.5 ਇੱਧਰ, ਔਰ ਆ ਮੇਰਾ ਟੋਟਲ ਪੌਂਚਾ ਰੈਡੀ ਹੋ ਜਾਏਗਾ। ਇਹ ਪੌਂਚਾ ਤਿਆਰ ਹੋਇਆ। ਹੁਣ ਤੁਸੀਂ ਇਹਨੂੰ ਸਕੇਲ ਨੂੰ ਬੋਲਦੇ ਆ ਲੈਗ ਕਰਵ। ਜਿਹੜੀ ਇਨਸਾਈਡ ਲੈਗ ਸੀਮ ਹੁੰਦੀ ਆ ਉਹ ਇਹ ਸ਼ੇਪ ਦੇ ਨਾਲ ਆਪਾਂ ਆਹ ਸਕੇਲ ਦੇ ਨਾਲ ਆਪਾਂ ਸ਼ੇਪ ਦੇ ਲਈਦੀ ਆ। ਸੋ ਤੁਸੀਂ ਕੁਛ ਨਹੀਂ ਕਰਨਾ, ਇੱਧਰ ਆਸਣ ਦੀ ਵਾਲੀ ਸਾਈਡ ਤੇ ਆ ਰੱਖਣਾ, ਇੱਧਰ ਕਰੋਚ ਵਾਲੀ ਸਾਈਡ ਆ ਰੱਖਣਾ, ਤੇ ਤੁਸੀਂ ਇਦਾਂ ਕਰਕੇ ਇਹਨੂੰ ਮਾਰਕਿੰਗ ਕਰ ਦੇਣੀ। ਇਹਦੇ ਨਾਲ ਟਰਾਊਜ਼ਰ ਦੀ ਸ਼ੇਪ ਬਹੁਤ ਸੋਹਣੀ ਆਉਂਦੀ ਆ। ਤੁਸੀਂ ਅਗਰ ਡੀਪ ਸ਼ੇਪ ਦੇਣੀ ਹੈ ਤਾਂ ਤੁਸੀਂ ਆਹ ਵਾਲੀ ਸ਼ੇਪ ਯੂਜ਼ ਕਰ ਸਕਦੇ ਹੋ, ਅਗਰ ਥੋੜੀ ਘੱਟ ਦੇਣੀ ਹੈ ਤਾਂ ਤੁਸੀਂ ਇੱਧਰਲੀ ਸ਼ੇਪ ਯੂਜ਼ ਕਰ ਸਕਦੇ ਹੋ। ਤੁਸੀਂ ਕੁਛ ਵੀ ਦੋਨੋਂ ਸਾਈਡ ਯੂਜ਼ ਕਰ ਸਕਦੇ ਹੋ। ਨੈਕਸਟ ਜਿਹੜਾ ਤੁਸੀਂ ਇੱਧਰ ਐਕਸਟਰਾ ਲਗਾਇਆ, ਇਹਨੂੰ ਤੁਸੀਂ ਇੱਦਾਂ ਕਰਕੇ ਸਕੇਲ ਦੇ ਨਾਲ ਮੈਚ ਕਰ ਦੋਗੇ ਬਿਲਕੁਲ ਐਜ ਤੱਕ। ਸੋ ਇਹ ਤੁਹਾਡਾ ਆ ਗਿਆ ਫਰੰਟ ਪੈਨਲ, ਇਹ ਸਾਰਾ ਫਰੰਟ ਆਏਗਾ। ਮੈਂ ਤੁਹਾਨੂੰ ਮਾਰਕ ਕਰਕੇ ਦਿਖਾ ਰਹੀ ਹਾਂ, ਆਹ ਤੁਹਾਡਾ ਸਾਰਾ ਹੀ ਫਰੰਟ ਆਏਗਾ, ਆਹ ਸਾਰਾ ਪੋਰਸ਼ਨ ਤੁਹਾਡਾ ਫਰੰਟ ਦਾ ਹੈ। ਹੁਣ ਤੁਸੀਂ ਇਹਦੇ ਤੇ ਨਾਲ ਹੀ ਬੈਕ ਦੀ ਵੀ cutting ਕਰੋਗੇ, ਬੈਕ ਦੀ ਵੀ ਮਾਰਕਿੰਗ ਨਾਲ ਹੀ ਕਰ ਲੋਗੇ। ਹੁਣ ਆਪਾਂ ਬੈਕ ਦੀ ਮਾਰਕਿੰਗ ਜਿਹੜੀ ਮੈਂ ਤੁਹਾਨੂੰ ਕਿਹਾ ਕਿ ਆਪਾਂ ਨਾਲ ਹੀ ਮਾਰਕਿੰਗ ਕਰਨੀ, ਬੈਕ ਦੀ ਵੀ ਆਪਾਂ ਕਰ ਲਈਏ। ਤੇ ਜਿਹੜਾ ਆਪਾਂ ਉੱਪਰ ਇੱਕ ਫੱਟੇ ਦਾ ਮਾਰਜਨ ਰੱਖ ਕੇ ਨਿਸ਼ਾਨ ਲਗਾਇਆ ਸੀ, ਉਹਨੂੰ ਆਪਾਂ ਇਦਾਂ ਕਰਕੇ ਐਕਸਟੈਂਡ ਕਰ ਲੈਣਾ। ਮੈਂ ਕਲਰ ਹੋਰ ਲੈ ਲਿਆ ਮਾਰਕਰ ਦਾ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਬੈਕ ਦੀ ਜਿਹੜੀ ਮਾਰਕਿੰਗ ਆ ਉਹ ਆਪਾਂ ਇਹਦੇ ਨਾਲ ਕਰਨੀ ਆ। ਆਹ ਦੇਖੋ ਜੀ, ਬੈਕ ਦੀ ਮਾਰਕਿੰਗ ਆਪਾਂ ਇਹਨੂੰ ਐਕਸਟੈਂਡ ਕੀਤਾ, ਇਹ ਅਪਰੋਕਸੀਮੇਟਲੀ 1.5 ਇੰਚਸ ਆ। ਔਰ ਇਧਰੋਂ ਤੁਸੀਂ ਜਿਹੜੀ ਸੈਂਟਰ ਵਾਲੀ ਲਾਈਨ ਆ, ਇਹਨਾਂ ਦੋਨਾਂ ਦੇ ਸੈਂਟਰ ਵਾਲੀ ਜਿਹੜੀ ਫੋਲਡਿੰਗ ਏਰੀਆ ਆ, ਇਹ ਤੋਂ ਤੁਸੀਂ 2 ਇੰਚਸ ਬਾਹਰ ਨੂੰ ਮਾਰਕਿੰਗ ਕਰੋਗੇ ਔਰ ਇਹਨੂੰ ਤੁਸੀਂ ਇਦਾਂ ਕਰਕੇ ਸਕੇਲ ਦੇ ਨਾਲ ਮੈਚ ਕਰੋਗੇ। ਆਹ ਦੇਖੋ ਇਦਾਂ, ਆਹ ਤੁਹਾਡਾ ਪਿਛਲਾ ਆਸਣ ਆਪਾਂ ਇੰਨਾ ਐਕਸਟੈਂਡ ਕਰਨਾ, ਪਿਛਲਾ ਆਸਣ ਇੰਨਾ ਲੰਬਾ ਹੋਏਗਾ ਤੁਹਾਡਾ ਫੋਲਡਿੰਗ ਲਈ। ਹੁਣ ਤੁਸੀਂ ਇਹ ਪੁਆਇੰਟ ਨੂੰ ਆ ਪੌਂਚੇ ਵਾਲੇ ਪੁਆਇੰਟ ਦੇ ਨਾਲ ਮੈਚ ਕਰਨਾ, ਇੱਥੇ ਇਹ ਪੁਆਇੰਟ ਨੂੰ ਤੁਸੀਂ ਉਹਦੇ ਨਾਲ ਮੈਚ ਕਰਨਾ। ਤੁਸੀਂ ਆ ਸਕੇਲ ਯੂਜ਼ ਕਰ ਸਕਦੇ ਹੋ, ਤੁਸੀਂ ਫ੍ਰੀ ਹੈਂਡ ਲਗਾ ਸਕਦੇ ਹੋ। ਸੋ ਇਹ ਤੁਹਾਡਾ ਆਏਗਾ ਬੈਕ। ਹੁਣ ਅਗਰ ਮੈਂ ਬੈਕ ਦੀ ਮਾਰਕਿੰਗ ਕਰਕੇ ਤੁਹਾਨੂੰ ਦਿਖਾਵਾਂ ਕਿ ਬੈਕ ਕਿੰਨਾ ਕਿੰਨਾ ਹੈ, ਤੇ ਆ ਮੇਰਾ ਸਾਰਾ ਏਰੀਆ ਆਏਗਾ ਬੈਕ ਦਾ। ਪਿੰਕ ਵਾਲਾ ਜਿਹੜਾ ਹੈ ਉਹ ਸਾਰਾ ਹੀ ਮੇਰਾ ਬੈਕ ਦਾ ਏਰੀਆ ਆਏਗਾ।
ਠੀਕ ਹੈ ਜੀ। ਆਹ ਸਾਰਾ ਜਿੰਨਾ ਪਿੰਕ ਵਾਲਾ ਏਰੀਆ ਉਹ ਸਾਡਾ ਬੈਕ ਦਾ। ਇਹਦੇ 'ਚ ਦੇਖੋ ਜਿਹੜੀ ਆਹ ਸਿਲਾਈ ਆਈ, ਇਨਸਾਈਡ ਲੈਗ ਸੀਮ ਸੇਮ ਆਏਗੀ, ਆਪਾਂ cutting 'ਚ ਵੀ ਸੇਮ ਰੱਖਾਂਗੇ। ਨੀਚੇ ਫੋਲਡਿੰਗ ਦਾ ਏਰੀਆ ਵੀ ਆਪਾਂ ਸੇਮ ਰੱਖਾਂਗੇ। ਠੀਕ ਹੈ ਜੀ। ਜਿਹੜੀ ਸਾਡੀ ਆਹ ਸਾਈਡ ਤੇ ਸਿਲਾਈ ਆਉਂਦੀ ਹੈ, ਪਿਛਲਾ ਪੱਲਾ ਵਧਵਾਂ ਰੱਖਣਾ ਆਪਾਂ, ਇਹਦੇ ਨਾਲ ਜਿਹੜੀ ਸਾਡੀ ਫਿਟਿੰਗ ਬਹੁਤ ਸੋਹਣੀ ਆ ਜਾਏਗੀ। ਪਿਛਲਾ ਆਸਣ ਜਿਹੜਾ ਆ ਆਪਾਂ ਉਹ ਵੱਡਾ ਰੱਖਿਆ, ਉਹਦੇ ਨਾਲ ਵੀ ਫਿਟਿੰਗ ਅੱਛੀ ਆ ਜਾਏਗੀ ਔਰ ਤੁਹਾਡੀ ਜਿਹੜੀ ਆ ਸਿਲਾਈ ਦੀ ਖਿੱਚ ਪੈਂਦੀ ਹੈ, ਕਈ ਵਾਰੀ ਟਰਾਊਜ਼ਰ 'ਚ ਪ੍ਰੋਬਲਮ ਆਉਂਦੀ ਆ, ਉਹ ਨਹੀਂ ਆਏਗੀ। ਠੀਕ ਹੈ ਜੀ। ਤੇ ਆਸਣ ਵੀ ਆਪਣੇ ਸੇਮ ਰਹਿਣਗੇ। ਇਹ ਫੁੱਲੀ ਇਲਾਸਟਿਕੇਟਡ ਟਰਾਊਜ਼ਰ ਦੀ cutting ਆ। ਹੁਣ ਆਪਾਂ ਇੱਕ ਰਫਲੀ ਮੈਜ਼ਰਮੈਂਟ ਦੇਖ ਲਈਏ ਕਿ ਜਿਹੜੀ ਜਿਹੜੀ ਆਪਾਂ ਮਿਡ ਥਾਈ ਨੀ ਦੀ ਜਿੰਨਾ ਜਿੰਨਾ ਪੌਂਚਾ ਆਪਣਾ ਤਿਆਰ ਸੀ ਓਨਾ ਓਨਾ ਲਿਆ ਸੀ ਆਪਾਂ, ਕਿੰਨਾ ਕਿੰਨਾ ਸੀ ਆਪਣਾ। ਮਿਡ ਥਾਈ ਸੀ 11 ਇੰਚਸ, ਉਹ ਆਪਣਾ ਦੇਖੋ ਇੱਥੋਂ 11 ਇੰਚ ਹੈਗਾ। ਠੀਕ ਹੈ ਜੀ। ਔਰ ਫਿਰ ਆਪਣਾ ਜਿਹੜਾ ਨੀ ਲੈਵਲ ਆ ਗਿਆ ਉਹ ਹੈਗਾ ਸੀ 8 ਇੰਚ ਤੇ ਦੇਖੋ ਆ 8.5 ਇੰਚ ਹੈਗਾ। ਔਰ ਪੌਂਚਾ ਜਿਹੜਾ ਆਪਣਾ 7 ਇੰਚ ਸੀ ਤੇ ਆ ਦੇਖੋ 7 ਇੰਚ ਹੈਗਾ। ਠੀਕ ਹੈ ਜੀ। ਇਹ ਤੁਹਾਨੂੰ ਮਾਰਕਿੰਗ ਜਿਹੜੀ ਹੈ ਕੀਤੀ ਆ ਬਿਲਕੁਲ, ਬਸ ਤੁਸੀਂ ਹੁਣ ਇਹਦੇ ਤੇ ਆਪਾਂ cutting ਕਰਨੀ ਆ ਤੇ ਜਿਹੜਾ 7 ਇੰਚ ਦਾ ਆਪਾਂ ਵਿੱਚ ਐਡ ਕਰਨਾ ਪੋਰਸ਼ਨ, ਉਹ ਆਪਾਂ ਇੱਥੋਂ ਕੱਟ ਕਰ ਦੇਣਾ, 7 ਇੰਚ ਐਕਸਟੈਂਡ ਕਰ ਦਾਂਗੇ ਇੱਥੇ ਤੇ ਲੰਬਾਈ ਆਪਣੀ ਪੂਰੀ ਆ ਜਾਏਗੀ ਔਰ ਡਿਜ਼ਾਈਨਿੰਗ ਦੀ ਡਿਜ਼ਾਈਨਿੰਗ ਐਡ ਹੋ ਜਾਏਗੀ। ਸਿਰਫ ਦੋ ਪੱਲੇ ਚੱਕ ਕੇ ਆਪਾਂ ਫਰੰਟ ਵਾਲੇ ਤੇ ਉਹਨਾਂ ਨੂੰ ਆਪਾਂ cutting ਕਰਨਾ। ਸੋ ਦੇਖੋ ਆਹ ਤੁਹਾਡਾ ਹੋਏਗਾ ਬੈਕ ਔਰ ਆਹ ਹੋਏਗਾ ਫਰੰਟ, ਆਹ ਫਰੰਟ ਪੋਰਸ਼ਨ ਔਰ ਆਹ ਤੁਹਾਡਾ ਹੋਏਗਾ ਬੈਕ ਪੋਰਸ਼ਨ। ਔਰ ਇਦਾਂ ਹੀ ਹੁਣ ਆਪਾਂ ਇਹਨੂੰ cutting ਕਰ ਦੇਣੀ ਆ। ਜਿਹੜਾ ਆਪਾਂ ਵਿੱਚ ਫੈਬਰਿਕ ਐਡ ਕਰਨਾ, ਉਹ ਫੈਬਰਿਕ ਐਡ ਕਰਨ ਲੱਗੇ ਆਪਾਂ ਜਿਹੜੀ cutting ਕਰਨੀ ਆ ਉਹ ਵੀ ਇਕੱਠੇ ਵਿਸ਼ਿਆਂ ਤੇ ਹੀ ਕਰ ਦੇਣੀ ਆ। ਸੋ ਦੇਖੋ ਮੈਂ ਨੀਚੇ ਜਿਹੜਾ ਰੱਖਿਆ ਫੈਬਰਿਕ ਇੰਨਾ ਰੱਖ ਰਹੀ ਹਾਂ, ਇਹਨੂੰ ਇੰਨਾ ਫੋਲਡ ਕਰਨ ਤੇ ਅਪਰੋਕਸੀਮੇਟਲੀ ਇਹ ਹੈ 5 ਇੰਚ ਦਾ। ਠੀਕ ਹੈ। ਇਹਨੂੰ ਮੈਂ ਦੇਖੋ ਇਦਾਂ ਕਰਕੇ ਸਲੈਸ਼ ਕਰੂੰਗੀ, ਸਾਰਾ ਕੱਟ ਦਵਾਂਗੇ ਆਪਾਂ।
ਆ ਦੇਖੋ ਜੀ, ਠੀਕ। ਔਰ ਇਹਦੇ ਵਿੱਚ ਆਪਣਾ 7 ਇੰਚ ਦਾ ਹੁਣ ਆਪਾਂ ਦੂਜਾ ਫੈਬਰਿਕ ਪਾ ਕੇ ਇਹਦੀ ਲੰਬਾਈ ਐਕਸਟੈਂਡ ਹੋ ਜੂਗੀ। ਨਾਲ ਹੀ ਆਪਾਂ ਲੈਸ ਦੇ ਦਾਂਗੇ ਤੇ ਇਹ ਟਰਾਊਜ਼ਰ ਕਿਵੇਂ ਦਾ ਫਾਈਨਲ ਲੁੱਕ ਬਣਦੀ ਆ, ਆਪਾਂ ਤੁਹਾਨੂੰ ਸਟਿਚਿੰਗ ਤੋਂ ਬਾਅਦ ਦਿਖਾਉਂਦੇ ਹਾਂ। ਸੋ ਇਹ ਜੀ ਟਰਾਊਜ਼ਰ ਸਟਿਚਿੰਗ ਪਾਰਟ ਤੋਂ ਆ ਗਿਆ ਆਪਣਾ ਫੁੱਲੀ ਇਲਾਸਟਿਕੇਟਡ ਟਰਾਊਜ਼ਰ, ਫੁੱਲ ਇਲਾਸਟਿਕ ਵਾਲਾ। ਆ ਕ੍ਰੋਚ ਏਰੀਆ ਆ ਗਿਆ ਆਪਣਾ ਤੇ ਇਹ ਆ ਗਿਆ ਆਪਣਾ ਹੈਮ, ਫਰੰਟ ਔਰ ਬੈਕ, ਫਰੰਟ ਔਰ ਬੈਕ ਦਾ ਹੈਮ। ਅਗਰ ਤੁਹਾਨੂੰ ਸਾਡੇ ਡਿਜ਼ਾਈਨਸ ਅੱਛੇ ਲੱਗ ਰਹੇ ਆ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਦੇਖ ਕੇ ਕੋਈ ਬੈਨੀਫਿਟ ਹੋ ਰਿਹਾ ਜਾਂ ਨਹੀਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.